ਸਤਿ ਸ੍ਰੀ ਅਕਾਲ ਜੀ, guljar kahania channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸ਼ਾਮ ਦੇ ਛੇ ਵੱਜ ਰਹੇ ਸੀ। ਸੁਮਨ ਸਾਰੇ ਕੰਮ ਖਤਮ ਕਰਕੇ ਥੋੜੀ ਦੇਰ ਆਪਣੇ ਕਮਰੇ ਵਿੱਚ ਆਰਾਮ ਕਰਨ ਗਈ ਸੀ ਕਿ ਉਸੇ ਵਕਤ ਸੁਮਨ ਉੱਠ ਕੇ ਫਟਾਫਟ ਬਾਹਰ ਆ ਜਾ, ਕੁਝ ਮਹਿਮਾਨ ਆਏ ਨੇ। ਸੁਰਜੀਤ ਜੀ ਨੇ ਆਪਣੀ ਨੂੰਹ ਸੁਮਨ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦੇ ਹੋਏ ਕਿਹਾ। ਅੱਗੋਂ ਸੁਮਨ ਖਿੱਝ ਕੇ ਇੱਕਦਮ ਬੈਠ ਗਈ। ਘਰ ਦਾ ਸਾਰਾ ਕੰਮ ਖਤਮ ਕਰਕੇ ਉਹ ਥੋੜੀ ਦੇਰ ਆਰਾਮ ਕਰਨ ਆਪਣੇ ਕਮਰੇ ਵਿੱਚ ਗਈ ਸੀ। ਮਨ ਹੀ ਮਨ ਸੋਚਣ ਲੱਗੀ, ਲਓ ਫਿਰ ਆ ਗਿਆ ਮੰਮੀ ਜੀ ਦਾ ਕੋਈ ਰਿਸ਼ਤੇਦਾਰ। ਅਣਮਨੇ ਢੰਗ ਨਾਲ ਉੱਠੀ, ਹੱਥ ਮੂੰਹ ਧੋਇਆ, ਵਾਲ ਵਗੈਰਾ ਸੈੱਟ ਕੀਤੇ ਤੇ ਬਾਹਰ ਆ ਕੇ ਦੇਖਿਆ ਤਾਂ ਭੂਆ ਜੀ ਦੇ ਨੂੰਹ ਪੁੱਤ ਆਏ ਹੋਏ ਸੀ। ਉਹਨਾਂ ਨੂੰ ਮਿਲ ਕੇ ਚਾਹ ਬਣਾਉਣ ਲਈ ਰਸੋਈ ਵਿੱਚ ਵੜ ਗਈ। ਸੁਰਜੀਤ ਜੀ ਉਸ ਦੀ ਮਦਦ ਦੇ ਲਈ ਰਸੋਈ ਵਿੱਚ ਆਈ ਤਾਂ ਉਹ ਹੈਰਾਨੀ ਨਾਲ ਬੋਲੀ, ਮੰਮੀ ਜੀ ਇਹ ਐਵੇਂ ਅਚਾਨਕ ਕਿਵੇਂ ਆ ਗਏ, ਫੋਨ ਵੀ ਨਹੀਂ ਕੀਤਾ ਆਉਣ ਤੋਂ ਪਹਿਲਾਂ। ਅੱਗੋਂ ਸੁਰਜੀਤ ਕੌਰ ਕਹਿਣ ਲੱਗੀ, ਇਹ ਇੱਥੇ ਘੁੰਮਣ ਲਈ ਆਏ ਸੀ ਤਾਂ ਸਾਨੂੰ ਮਿਲਣ ਆ ਗਏ। ਇਹ ਸੁਣ ਕੇ ਸੁਮਨ ਦਾ ਮਨ ਖੱਟਾ ਹੋ ਗਿਆ। ਸੋਚਣ ਲੱਗੀ, ਅਸੀਂ ਅੰਮ੍ਰਿਤਸਰ ਵਿੱਚ ਰਹਿੰਦੇ ਹਾਂ ਤਾਂ ਹਮੇਸ਼ਾ ਕੋਈ ਨਾ ਕੋਈ ਘੁੰਮਣ ਲਈ ਆਉਂਦਾ ਹੀ ਰਹਿੰਦਾ ਹੈ ਤੇ ਇਸ ਬਹਾਨੇ ਅੱਗੋਂ ਸਾਡੇ ਘਰ ਆ ਕੇ ਘੁਸ ਜਾਂਦਾ ਹੈ। ਆਪਣੀ ਸੱਸ ਨੂੰ ਕਹਿਣ ਲੱਗੀ, ਘੁੰਮਣ ਆਏ ਸੀ ਤਾਂ ਘੁੰਮ ਕੇ ਚਲੇ ਜਾਂਦੇ, ਇੱਥੇ ਸਾਡੇ ਘਰ ਆ ਕੇ ਸਾਨੂੰ ਡਿਸਟਰਬ ਕਰਨ ਦੀ ਕੀ ਜ਼ਰੂਰਤ ਸੀ। ਸੁਰਜੀਤ ਕੌਰ ਹੌਂਕਾ ਲੈਂਦੇ ਹੋਏ ਬੋਲਣ ਲੱਗੀ, ਸੁਮਨ ਤੂੰ ਵੀ ਕਿਸੇ ਦਿਨ ਨਾ ਨੇ, ਕੱਲ ਨੂੰ ਤੇਰੇ ਬੱਚੇ ਵੀ ਤੇਰੇ ਵੀਰ ਭਾਬੀ ਦੇ ਘਰ ਮਿਲਣ ਜਾਣਗੇ, ਜੇ ਉਹ ਲੋਕ ਵੀ ਅੱਗੋਂ ਐਵੇਂ ਹੀ ਸੋਚਣਗੇ ਤਾਂ ਤੈਨੂੰ ਕਿਵੇਂ ਦਾ ਲੱਗੂਗਾ। ਸੁਮਨ ਬੋਲੀ, ਮੈਂ ਆਪਣੇ ਬੱਚਿਆਂ ਨੂੰ ਸਮਝਾਉਂਗੀ ਕਿ ਕਿਤੇ ਘੁੰਮਣ ਜਾਓ ਤਾਂ ਘੁੰਮ ਕੇ ਵਾਪਸ ਆ ਜਾਓ, ਰਿਸ਼ਤੇਦਾਰਾਂ ਦੇ ਘਰ ਜਾ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸੁਮਨ, ਅੱਜ ਕੱਲ੍ਹ ਦੇ ਵਕਤ ਵਿੱਚ ਉਂਝ ਵੀ ਲੋਕ ਬਸ ਨਾਮ ਦੇ ਰਿਸ਼ਤੇ ਨਿਭਾਉਣ ਲੱਗੇ ਨੇ, ਜੇ ਮੇਲ ਜੋਲ ਬਣਾ ਕੇ ਰੱਖੋ ਤਾਂ ਚੰਗਾ ਹੀ ਹੁੰਦਾ ਹੈ। ਇੰਨਾ ਕਹਿ ਕੇ ਉਹ ਫਰਿੱਜ ਵਿੱਚੋਂ ਸਬਜ਼ੀਆਂ ਕੱਢਣ ਲੱਗੀ। ਉਹਨਾਂ ਨੂੰ ਸਬਜ਼ੀਆਂ ਕੱਢਦੇ ਦੇਖ ਕੇ ਸੁਮਨ ਬੋਲੀ, ਹੁਣ ਸਬਜ਼ੀਆਂ ਕਿਸ ਲਈ ਕੱਢ ਰਹੇ ਹੋ? ਮੈਂ ਤਾਂ ਚਾਹ ਬਣਾ ਰਹੀ ਹਾਂ, ਪੰਜ ਛੇ ਤਾਂ ਵੱਜ ਰਹੇ ਨੇ, ਰੋਟੀ ਥੋੜਾ ਨਾ ਖਾਣਗੇ। ਨਹੀਂ ਸੁਮਨ, ਮੈਂ ਸਬਜ਼ੀਆਂ ਰੋਟੀ ਲਈ ਨਹੀਂ ਕੱਢ ਰਹੀ, ਜੇ ਚਾਹ ਦੇ ਨਾਲ ਥੋੜੇ ਪਕੌੜੇ ਵੀ ਤਲ ਦੇਵੇਂ। ਸੁਮਨ ਸੋਚਣ ਲੱਗੀ ਕਿ ਨਮਕੀਨ ਤੇ ਬਿਸਕਿਟ ਤਾਂ ਦੇ ਹੀ ਰਹੀ ਸੀ, ਪਕੌੜੇ ਬਣਾਉਣ ਦੀ ਕੀ ਜ਼ਰੂਰਤ ਹੈ। ਉਦੋਂ ਤੱਕ ਸੁਰਜੀਤ ਕੌਰ ਨੇ ਵੇਸਣ ਦਾ ਘੋਲ ਵੀ ਬਣਾ ਕੇ ਤਿਆਰ ਕਰ ਦਿੱਤਾ ਸੀ। ਉਸਨੇ ਅਣਮਨੇ ਢੰਗ ਨਾਲ ਸਬਜ਼ੀਆਂ ਕੱਟੀਆਂ ਤੇ ਕੜਾਹੀ ਵਿੱਚ ਤੇਲ ਗਰਮ ਕੀਤਾ ਤੇ ਪਕੌੜੇ ਤਲਣ ਲੱਗੀ। ਦੋਨੇ ਨੂੰਹ ਸੱਸ ਨੇ ਮਿਲ ਕੇ ਚਾਹ ਤੇ ਪਕੌੜੇ ਤਿਆਰ ਕੀਤੇ। ਹਾਲਾਂਕਿ ਉਹ ਸ਼ਾਮ ਨੂੰ ਹੀ ਉੱਥੋਂ ਚਾਹ ਪੀ ਕੇ ਵਿਦਾ ਹੋ ਗਏ, ਪਰ ਸੁਮਨ ਨੂੰ ਇਹ ਸਭ ਕੁਝ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਉਸ ਦੀ ਸੱਸ ਸਿਰਫ ਵਿਹਲੇ ਟਾਈਮ ਵਿੱਚ ਆਪਣੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲ ਕਰਦੀ ਰਹਿੰਦੀ ਤੇ ਅੱਗਿਓਂ ਆਪਣੇ ਘਰ ਆਉਣ ਦਾ ਸੱਦਾ ਦਿੰਦੀ ਹੀ ਰਹਿੰਦੀ। ਜੇ ਕੋਈ ਵੀ ਅੰਮ੍ਰਿਤਸਰ ਆਉਂਦਾ ਤਾਂ ਅੱਗੋਂ ਉਹਨਾਂ ਨੂੰ ਮਿਲ ਕੇ ਜ਼ਰੂਰ ਜਾਂਦਾ। ਸੁਰਜੀਤ ਕੌਰ ਦਾ ਸੁਭਾਅ ਬਹੁਤ ਹੀ ਮਿਲਣਸਾਰ ਸੀ, ਇਸ ਲਈ ਸਾਰੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ। ਪਰ ਸੁਮਨ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਸੀ ਲੱਗਦੀ। ਉਸ ਨੂੰ ਲੱਗਦਾ ਸੀ ਇਸ ਤਰ੍ਹਾਂ ਕੋਈ ਵੀ ਮੂੰਹ ਚੱਕ ਕੇ ਘਰ ਆ ਜਾਂਦਾ ਹੈ, ਇਹ ਚੰਗੀ ਗੱਲ ਥੋੜ੍ਹੀ ਹੈ। ਰਾਤ ਨੂੰ ਜਦੋਂ ਸੁਮਨ ਦਾ ਪਤੀ ਗੁਰਪਿਆਰ ਦਫ਼ਤਰ ਤੋਂ ਘਰ ਆਇਆ ਤਾਂ ਉਸਨੇ ਆਪਣੇ ਪਤੀ ਨੂੰ ਸ਼ਿਕਾਇਤ ਕਰਦੇ ਹੋਏ ਕਿਹਾ, ਮੰਮੀ ਜੀ ਤੋਂ ਹੁਣ ਜ਼ਿਆਦਾ ਕੰਮ ਨਹੀਂ ਹੁੰਦਾ, ਸਾਰਾ ਦਿਨ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਮਾਰਦੇ ਰਹਿੰਦੇ ਨੇ। ਅੱਗੋਂ ਗੁਰਪਿਆਰ ਕਹਿਣ ਲੱਗਿਆ, ਚੰਗਾ ਹੀ ਹੈ ਨਾ, ਮੰਮੀ ਬਿਜ਼ੀ ਰਹਿੰਦੀ ਹੈ, ਉਹਨਾਂ ਦਾ ਵੀ ਮਨ ਲੱਗਿਆ ਰਹਿੰਦਾ ਹੈ। ਤਾਂ ਸੁਮਨ ਅੱਗੋਂ ਕਹਿੰਦੀ, ਸਿਰਫ ਉਹਨਾਂ ਦਾ ਮਨ ਹੀ ਨਹੀਂ ਲੱਗਿਆ ਰਹਿੰਦਾ, ਬਲਕਿ ਰਿਸ਼ਤੇਦਾਰ ਇੱਥੋਂ ਤੱਕ ਪਹੁੰਚ ਜਾਂਦੇ ਨੇ ਤੇ ਫਿਰ ਮੈਨੂੰ ਉਹਨਾਂ ਦੀ ਖਾਤਰਦਾਰੀ ਕਰਨੀ ਪੈਂਦੀ ਹੈ। ਜਦ ਦੇਖੋ ਕੋਈ ਨਾ ਕੋਈ ਮਹਿਮਾਨ ਆਇਆ ਹੀ ਰਹਿੰਦਾ ਹੈ। ਗੁਰਪਿਆਰ ਕਹਿਣ ਲੱਗਿਆ, ਫਿਰ ਕੀ ਹੋਇਆ, ਸੁੱਖ ਨਾਲ ਵਸਦੇ ਘਰਾਂ ਵਿੱਚ ਮਹਿਮਾਨ ਹੀ ਆਉਂਦੇ ਨੇ, ਮਹਿਮਾਨ ਤਾਂ ਭਗਵਾਨ ਦਾ ਰੂਪ ਹੁੰਦੇ ਨੇ ਤੇ ਕੋਈ ਵੀ ਮਹਿਮਾਨ ਇੱਥੇ ਆ ਕੇ ਜ਼ਿਆਦਾ ਦਿਨ ਥੋੜ੍ਹੀ ਰਹਿੰਦਾ ਹੈ, ਮਿਲਣ ਦੇ ਲਈ ਆਉਂਦਾ ਹੈ ਤੇ ਚਲਿਆ ਜਾਂਦਾ ਹੈ, ਨਾਲੇ ਚੰਗਾ ਹੀ ਹੈ ਨਾ, ਮੰਮੀ ਦਾ ਮਨ ਵੀ ਲੱਗਿਆ ਰਹਿੰਦਾ ਹੈ, ਉਹਨਾਂ ਨੂੰ ਖੁਸ਼ੀ ਮਿਲਦੀ ਹੈ, ਪਰ ਤੈਨੂੰ ਇਸ ਵਿੱਚ ਕੀ ਪ੍ਰੋਬਲਮ ਹੈ? ਸੁਮਨ ਮਨ ਹੀ ਮਨ ਸੜ ਭੁੱਜ ਰਹੀ ਸੀ ਕਿ ਗੁਰਪਿਆਰ ਵੀ ਉਸ ਦੀ ਗੱਲ ਨੂੰ ਨਹੀਂ ਸਮਝ ਰਿਹਾ। ਕਦੇ-ਕਦੇ ਕਿਸੇ ਰਿਸ਼ਤੇਦਾਰ ਦੀ ਟ੍ਰੇਨ ਵੀ ਛੁੱਟ ਜਾਂਦੀ ਤਾਂ ਉਹ ਵੀ ਉਹਨਾਂ ਦੇ ਘਰ ਚਲਿਆ ਆਉਂਦਾ ਤੇ ਇੱਕ ਦੋ ਦਿਨ ਰੁਕ ਕੇ ਹੀ ਜਾਂਦਾ। ਉਦੋਂ ਸੁਮਨ ਦਾ ਮਨ ਬਹੁਤ ਖਰਾਬ ਹੁੰਦਾ। ਸ਼ਿਕਾਇਤ ਕਰਦੀ ਤਾਂ ਸੁਰਜੀਤ ਕੌਰ ਅੱਗੋਂ ਸ਼ਾਂਤ ਹੋ ਕੇ ਉੱਤਰ ਦਿੰਦੀ, ਕਦੇ ਵੀ ਘਰ ਆਏ ਮਹਿਮਾਨ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਇੱਕ ਦਿਨ ਗੁਰਪਿਆਰ ਦਫ਼ਤਰ ਦੇ ਕੰਮ ਕਰਕੇ ਸ਼ਹਿਰ ਤੋਂ ਬਾਹਰ ਗਿਆ ਸੀ ਤੇ ਦੋ ਦਿਨਾਂ ਬਾਅਦ ਆਉਣ ਵਾਲਾ ਸੀ। ਕੜਾਕੇ ਦੀ ਠੰਡ ਪੈ ਰਹੀ ਸੀ ਤਾਂ ਸੁਮਨ ਨੇ ਛੇਤੀ ਰਾਤ ਨਾਲ ਰਾਤ ਦੀ ਰੋਟੀ ਬਣਾਈ, ਆਪ ਖਾਧੀ ਤੇ ਆਪਣੀ ਸੱਸ ਨੂੰ ਖਾਣਾ ਦੇ ਕੇ ਫਟਾਫਟ ਰਜਾਈ ਵਿੱਚ ਵੜ ਗਈ। ਛੇਤੀ ਹੀ ਉਸ ਨੂੰ ਗਹਿਰੀ ਨੀਂਦ ਵੀ ਆ ਗਈ। ਅੱਧੀ ਰਾਤ ਨੂੰ ਗੇਟ ਖੜਕਿਆ। ਸੁਰਜੀਤ ਜੀ ਦੀ ਅੱਖ ਖੁੱਲ੍ਹ ਗਈ। ਪੁੱਛਗਿੱਛ ਕਰਕੇ ਗੇਟ ਖੋਲ੍ਹਿਆ। ਕੁਝ ਮਹਿਮਾਨ ਸਨ, ਉਹਨਾਂ ਨੂੰ ਡਰਾਇੰਗ ਰੂਮ ਵਿੱਚ ਬਿਠਾਇਆ ਤੇ ਆਪ ਕਮਰੇ ਵਿੱਚ ਜਾ ਕੇ ਸੁਮਨ ਨੂੰ ਬੁਲਾਉਣ ਲੱਗੀ, ਸੁਮਨ, ਕੁਝ ਰਿਸ਼ਤੇਦਾਰ ਆਏ ਨੇ, ਉੱਠ ਜਰਾ ਉਹਨਾਂ ਲਈ ਖਾਣਾ ਬਣਾ ਦੇ। ਤਾਂ ਸੁਮਨ ਨੀਂਦ ਵਿੱਚ ਹੀ ਬੋਲੀ, ਮੰਮੀ ਜੀ, ਮੇਰੀ ਢੂਈ ਵਿੱਚ ਬਹੁਤ ਦਰਦ ਹੋ ਰਿਹਾ ਹੈ, ਤੁਸੀਂ ਮਹਿਮਾਨਾਂ ਨੂੰ ਰਸ ਵਗੈਰਾ ਖਵਾ ਦਿਓ, ਮੇਰੀ ਸਿਹਤ ਬਿਲਕੁਲ ਠੀਕ ਨਹੀਂ ਲੱਗ ਰਹੀ। ਇੰਨਾ ਕਹਿ ਕੇ ਉਸਨੇ ਪਾਸਾ ਮਾਰਿਆ ਤੇ ਸੌਂ ਗਈ। ਸੁਰਜੀਤ ਕੌਰ ਨੇ ਉਸ ਨੂੰ ਦੁਬਾਰਾ ਜਗਾਉਣਾ ਠੀਕ ਨਾ ਸਮਝਿਆ। ਉਂਝ ਵੀ ਇੰਨੀ ਰਾਤ ਹੋ ਗਈ ਸੀ। ਕਮਰੇ ਤੋਂ ਬਾਹਰ ਆਈ। ਕਾਫੀ ਦੇਰ ਤੱਕ ਸਿਮਰਨ ਨੂੰ ਰਸੋਈ ਵਿੱਚ ਖਟਪਟ ਦੀ ਆਵਾਜ਼ ਆਉਂਦੀ ਰਹੀ, ਪਰ ਉਸਨੇ ਉੱਠਣਾ ਜ਼ਰੂਰੀ ਨਾ ਸਮਝਿਆ। ਅੱਜ ਉਹ ਆਪਣੇ ਮਨ ਨੂੰ ਮਜ਼ਬੂਤ ਕਰਕੇ ਜਾਣ ਬੁੱਝ ਕੇ ਮੰਜੇ ਤੇ ਪਈ ਰਹੀ ਤੇ ਆਰਾਮ ਨਾਲ ਸੌਂ ਗਈ। ਸਵੇਰੇ ਜਦ ਉਹ ਸੌਂ ਕੇ ਉੱਠੀ ਤੇ ਤਿਆਰ ਹੋ ਕੇ ਕਮਰੇ ਤੋਂ ਬਾਹਰ ਆਈ, ਹਾਲ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਮਹਿਮਾਨ ਕੋਈ ਹੋਰ ਨਹੀਂ ਬਲਕਿ ਉਸ ਦੇ ਜੀਜਾ ਜੀ ਸਨ। ਉਸ ਦੇ ਜੀਜਾ ਜੀ ਉਸ ਨੂੰ ਦੇਖਦੇ ਹੀ ਕਹਿਣ ਲੱਗੇ, ਕੀ ਗੱਲ ਹੈ ਸਾਲੀ ਸਾਹਿਬਾ, ਅੱਜ ਕੱਲ੍ਹ ਬਹੁਤ ਬਿਮਾਰ ਰਹਿਣ ਲੱਗੀ ਹੈ। ਦੇਖਦੇ ਹੀ ਇੱਕਦਮ ਹੈਰਾਨੀ ਨਾਲ ਉਸ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਨਮਸਤੇ ਕਰਕੇ ਹੌਲੀ ਦੇਣੇ ਬੋਲੀ, ਜੀਜਾ ਜੀ ਕੁਝ ਨਹੀਂ, ਢੂਈ ਵਿੱਚ ਦਰਦ ਹੋ ਰਿਹਾ ਸੀ ਬਸ। ਅੱਗੋਂ ਉਸਦੇ ਜੀਜਾ ਜੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਤੂੰ ਆਪਣੀ ਸਿਹਤ ਦਾ ਧਿਆਨ ਰੱਖ। ਕੱਲ੍ਹ ਮਾਸੀ ਜੀ ਨੇ ਸਾਡਾ ਬਹੁਤ ਧਿਆਨ ਰੱਖਿਆ। ਦਰਅਸਲ ਮੈਂ ਅੰਮ੍ਰਿਤਸਰ ਦਫ਼ਤਰ ਦੇ ਕੰਮ ਆਇਆ ਸੀ, ਮੇਰੇ ਨਾਲ ਇੱਕ ਦੋਸਤ ਵੀ ਹੈ। ਆਫਿਸ ਦੇ ਕੰਮ ਕਰਕੇ ਅਸੀਂ ਵਾਪਸ ਹੀ ਜਾ ਰਹੇ ਸੀ, ਪਰ ਸਾਡੀ ਟ੍ਰੇਨ ਹੀ ਕੈਂਸਲ ਹੋ ਗਈ। ਹੁਣ ਇੰਨੀ ਰਾਤ ਨੂੰ ਕਿਸੇ ਹੋਟਲ ਵਿੱਚ ਕਮਰਾ ਵੀ ਨਹੀਂ ਮਿਲ ਰਿਹਾ ਸੀ। ਕਾਫੀ ਪਰੇਸ਼ਾਨ ਸੀ। ਮੈਨੂੰ ਯਾਦ ਆਇਆ ਕਿ ਤੇਰਾ ਘਰ ਵੀ ਨੇੜੇ ਹੀ ਹੈ। ਮੈਂ ਤੈਨੂੰ ਫੋਨ ਵੀ ਕੀਤਾ, ਪਰ ਤੇਰਾ ਫੋਨ ਹੀ ਨਹੀਂ ਲੱਗ ਰਿਹਾ ਸੀ। ਮੈਂ ਇੱਥੇ ਆ ਕੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਮਾਸੀ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਤੇਰੀ ਸਿਹਤ ਖਰਾਬ ਹੈ, ਤਾਂ ਮੈਂ ਮਾਸੀ ਜੀ ਨੂੰ ਕਿਹਾ ਵੀ ਸੀ ਕਿ ਅਸੀਂ ਚਾਹ ਬਿਸਕਿਟ ਖਾ ਲਵਾਂਗੇ, ਪਰ ਉਹਨਾਂ ਨੇ ਦਾਲ ਰੋਟੀ ਤੇ ਸਬਜ਼ੀ ਬਣਾ ਕੇ ਸਾਨੂੰ ਖਵਾਈ। ਸੱਚੀ ਮਾਸੀ ਜੀ ਬਹੁਤ ਚੰਗੇ ਨੇ। ਸੁਮਨ ਉਸੇ ਵਕਤ ਸੁਰਜੀਤ ਕੌਰ ਚਾਹ ਦੇ ਨਾਲ ਆਲੂ ਦੇ ਪਰੌਂਠੇ ਬਣਾ ਕੇ ਰਸੋਈ ਵਿੱਚੋਂ ਨਿਕਲੀ। ਫਿਰ ਸੁਮਨ ਨੂੰ ਦੇਖਦੇ ਹੋਏ ਬੋਲੀ, ਸੁਮਨ ਹੁਣ ਸਿਹਤ ਠੀਕ ਹੈ ਤੇਰੀ? ਮੈਂ ਰੋਟੀ ਤਿਆਰ ਕਰ ਦਿੱਤੀ ਹੈ, ਬਸ ਤੂੰ ਸਾਰਿਆਂ ਨੂੰ ਪਾ ਕੇ ਦੇ ਦੇ। ਸੁਮਨ ਤਾਂ ਆਪਣੀ ਸੱਸ ਨਾਲ ਨਜ਼ਰ ਨਹੀਂ ਮਿਲਾ ਪਾ ਰਹੀ ਸੀ। ਮੈਂ ਅਰਜਨ ਨੂੰ ਵੀ ਇੱਥੇ ਬੁਲਾ ਲੈਣਾ। ਇੰਨਾ ਕਹਿ ਕੇ ਸੁਮਨ ਦੇ ਜੀਜਾ ਜੀ ਗੈਸਟ ਰੂਮ ਵੱਲ ਚਲੇ ਗਏ। ਸੁਮਨ ਹੌਲੀ ਦੇਣੇ ਬੋਲੀ, ਸੌਰੀ ਮੰਮੀ ਜੀ, ਮੇਰੀ ਵਜ੍ਹਾ ਕਰਕੇ ਤੁਹਾਨੂੰ ਇੰਨਾ ਕੰਮ ਕਰਨਾ ਪਿਆ। ਤਾਂ ਸੁਰਜੀਤ ਕੌਰ ਕਹਿਣ ਲੱਗੀ, ਫਿਰ ਕੀ ਹੋਇਆ ਸੁਮਨ, ਜਦੋਂ ਮੇਰੇ ਮਹਿਮਾਨ ਆਉਂਦੇ ਨੇ ਤਾਂ ਤੂੰ ਉਹਨਾਂ ਲਈ ਕਿੰਨਾ ਕੁਝ ਬਣਾਉਂਦੀ ਹੈ। ਮੈਂ ਤੇਰੇ ਲਈ ਥੋੜਾ ਕੰਮ ਕਿਉਂ ਨਹੀਂ ਕਰ ਸਕਦੀ? ਸੁਮਨ ਸ਼ਰਮਿੰਦਾ ਹੁੰਦੀ ਹੋਈ ਰਸੋਈ ਵਿੱਚ ਜਾ ਕੇ ਬਾਕੀ ਕੰਮ ਨਿਪਟਾਉਣ ਲੱਗੀ। ਸੋਚਣ ਲੱਗੀ, ਮੰਮੀ ਜੀ ਕਿੰਨੇ ਚੰਗੇ ਨੇ, ਮੇਰੇ ਰਿਸ਼ਤੇਦਾਰਾਂ ਦੀ ਆਓਭਗਤ ਵੀ ਉਹਨਾਂ ਨੇ ਕਿੰਨੇ ਚੰਗੇ ਤਰੀਕੇ ਨਾਲ ਕੀਤੀ, ਪਰ ਮੈਂ ਉਹਨਾਂ ਦੇ ਆਉਣ ਵਾਲੇ ਰਿਸ਼ਤਿਆਂ ਰਿਸ਼ਤੇਦਾਰਾਂ ਤੇ ਚਿੜਦੀ ਰਹਿੰਦੀ ਹਾਂ। ਸਵੇਰ ਦਾ ਸਮਾਂ ਸਵੇਰ ਦਾ ਨਾਸ਼ਤਾ ਕਰਕੇ ਉਸਦੇ ਜੀਜਾ ਜੀ ਤੇ ਉਸਦਾ ਦੋਸਤ ਚਲੇ ਗਏ। ਉਸੇ ਵਕਤ ਫੋਨ ਦੀ ਘੰਟੀ ਵੱਜੀ। ਗੁਰਪਿਆਰ ਦਾ ਫੋਨ ਸੀ। ਕਹਿਣ ਲੱਗਿਆ, ਮੇਰਾ ਐਕਸੀਡੈਂਟ ਹੋ ਗਿਆ ਹੈ। ਇਹ ਸੁਣ ਕੇ ਸੁਮਨ ਹੈਰਾਨ ਪਰੇਸ਼ਾਨ ਹੋ ਗਈ ਤੇ ਰੋਣ ਲੱਗੀ। ਅੱਗੋਂ ਗੁਰਪਿਆਰ ਕਹਿਣ ਲੱਗਿਆ, ਚਿੰਤਾ ਦੀ ਕੋਈ ਗੱਲ ਨਹੀਂ, ਬਸ ਮੇਰੇ ਪੈਰ ਦਾ ਮਾਸ ਹੀ ਫਟਿਆ ਹੈ, ਹੁਣ ਮੈਂ ਹਸਪਤਾਲ ਵਿੱਚ ਹਾਂ। ਹੁਣ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਕਿ ਅਣਜਾਣ ਸ਼ਹਿਰ ਵਿੱਚ ਗੁਰਪਿਆਰ ਕਿਵੇਂ ਮੈਨੇਜ ਕਰੇਗਾ। ਜਦੋਂ ਸੁਰਜੀਤ ਜੀ ਨੂੰ ਇਹ ਗੱਲ ਦੱਸੀ ਤਾਂ ਉਹ ਕਹਿਣ ਲੱਗੀ, ਮੇਰੀ ਗੱਲ ਕਰਾ ਗੁਰਪਿਆਰ ਨਾਲ। ਸੁਮਨ ਨੇ ਫਟਾਫਟ ਗੁਰਪਿਆਰ ਦਾ ਫੋਨ ਮਿਲਾ ਦਿੱਤਾ। ਸੁਰਜੀਤ ਜੀ ਗੁਰਪਿਆਰ ਨੂੰ ਕਹਿਣ ਲੱਗੀ, ਗੁਰਪਿਆਰ ਕੋਈ ਟੈਨਸ਼ਨ ਨਾ ਲੈ, ਤੇਰੀ ਵੱਡੀ ਭੂਆ ਦਾ ਮੁੰਡਾ ਨਿਰੰਜਨ ਵੀ ਤਾਂ ਦਿੱਲੀ ਵਿੱਚ ਹੀ ਰਹਿੰਦਾ ਹੈ, ਉਹ ਤੇਰੀ ਮਦਦ ਜ਼ਰੂਰ ਕਰ ਦੇਵੇਗਾ। ਮੈਂ ਹੁਣੇ ਉਸ ਨੂੰ ਫੋਨ ਕਰ ਦਿੰਦੀ ਹਾਂ। ਕਹਿ ਕੇ ਸੁਰਜੀਤ ਜੀ ਨੇ ਫੋਨ ਕੱਟਿਆ ਤੇ ਆਪਣੀ ਨਨਾਣ ਦੇ ਵੱਡੇ ਮੁੰਡੇ ਨੂੰ ਫੋਨ ਮਿਲਾ ਦਿੱਤਾ। ਸਾਰੀ ਗੱਲ ਨਿਰੰਜਨ ਨੂੰ ਦੱਸੀ। ਨਿਰੰਜਨ ਅੱਗੋਂ ਬੜੇ ਪਿਆਰ ਨਾਲ ਬੋਲਿਆ, ਮਾਮੀ ਜੀ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਮੈਂ ਹੁਣੇ ਗੁਰਪਿਆਰ ਦੇ ਕੋਲ ਚਲਾ ਜਾਂਦਾ ਹਾਂ। ਫੋਨ ਕੱਟ ਕੇ ਸੁਮਨ ਨੂੰ ਕਹਿਣ ਲੱਗੀ, ਤੂੰ ਫਿਕਰ ਨਾ ਕਰ। ਗੁਰਪਿਆਰ ਕੋਲ ਉਸਦਾ ਵੱਡਾ ਭਰਾ ਨਿਰੰਜਨ ਪਹੁੰਚ ਗਿਆ।
ਇਹ ਸੁਣ ਕੇ ਸੁਮਨ ਦੇ ਸਾਹ ਵਿੱਚ ਸਾਹ ਆਇਆ। ਉਹ ਆਪਣੀ ਸੱਸ ਦੇ ਗਲੇ ਲੱਗ ਕੇ ਰੋਣ ਲੱਗੀ, ਮੰਮੀ ਜੀ, ਤੁਸੀਂ ਤੁਸੀਂ ਰਿਸ਼ਤੇ ਬਣਾ ਕੇ ਰੱਖੇ ਸੀ ਤਾਂ ਅੱਜ ਮੁਸ਼ਕਲ ਵਕਤ ਵਿੱਚ ਸਾਡੇ ਕੰਮ ਆ ਗਏ, ਨਹੀਂ ਤਾਂ ਅਣਜਾਣ ਸ਼ਹਿਰ ਵਿੱਚ ਗੁਰਪਿਆਰ ਦਾ ਧਿਆਨ ਕੌਣ ਰੱਖਦਾ? ਸੁਰਜੀਤ ਜੀ ਉਸ ਦੇ ਹੰਝੂ ਪੂੰਝਦੇ ਹੋਏ ਬੋਲੀ, ਸੁਮਨ, ਮੈਂ ਰਿਸ਼ਤੇ ਸਿਰਫ ਇਸ ਲਈ ਨਹੀਂ ਬਣਾਉਂਦੀ ਕਿ ਟਾਈਮ ਤੇ ਕੋਈ ਕੰਮ ਆ ਜਾਵੇ, ਬਲਕਿ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੇ ਮੈਂ ਕਿਸੇ ਦੇ ਕੰਮ ਆ ਗਈ ਤਾਂ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੋਵੇਗੀ। ਪਰ ਚਲੋ, ਘੱਟੋ ਘੱਟ ਹੁਣ ਤਾਂ ਮੈਨੂੰ ਗੁਰਪਿਆਰ ਦੀ ਚਿੰਤਾ ਨਹੀਂ ਰਹੂਗੀ। ਪੰਦਰਾਂ ਦਿਨਾਂ ਬਾਅਦ ਗੁਰਪਿਆਰ ਦਾ ਪੈਰ ਠੀਕ ਹੋ ਗਿਆ। ਉਹ ਆਪਣੇ ਘਰ ਵਾਪਸ ਆ ਗਿਆ। ਇੱਥੋਂ ਤੱਕ ਕਿ ਨਿਰੰਜਨ ਆਪਣੀ ਗੱਡੀ ਵਿੱਚ ਉਸ ਨੂੰ ਖੁਦ ਅੰਮ੍ਰਿਤਸਰ ਸਰ ਛੱਡਣ ਆਇਆ। ਸੁਮਨ ਦਾ ਮਨ ਬਦਲ ਚੁੱਕਿਆ ਸੀ। ਉਸ ਨੂੰ ਖੁਸ਼ੀ ਇਸ ਗੱਲ ਦੀ ਸੀ ਕਿ ਉਸ ਦੀ ਸੱਸ ਦੇ ਕੀਤੇ ਹੋਏ ਚੰਗੇ ਕਰਮਾਂ ਦੇ ਕਾਰਨ ਅੱਜ ਗੁਰਪਿਆਰ ਨੂੰ ਅਣਜਾਣ ਸ਼ਹਿਰ ਵਿੱਚ ਵੀ ਆਪਣੇ ਮਿਲ ਗਏ ਨੇ। ਉਸ ਦਿਨ ਤੋਂ ਬਾਅਦ ਸੁਮਨ ਦੇ ਮਨ ਵਿੱਚ ਸੱਸ ਲਈ ਗੂੜ੍ਹਾ ਸਨਮਾਨ ਪੈਦਾ ਹੋ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਸੱਸ ਦੇ ਰਿਸ਼ਤੇ ਨਿਭਾਉਣ ਦਾ ਤਰੀਕਾ ਬੋਝ ਨਹੀਂ, ਬਲਕਿ ਪਰਿਵਾਰ ਦੀ ਅਸਲੀ ਤਾਕਤ ਹੈ। ਹੁਣ ਜਦ ਵੀ ਘਰ ਵਿੱਚ ਕੋਈ ਮਹਿਮਾਨ ਆਉਂਦਾ, ਸੁਮਨ ਖੁਦ ਅੱਗੇ ਵਧ ਕੇ ਉਸ ਦਾ ਸਵਾਗਤ ਕਰਦੀ। ਘਰ ਦਾ ਮਾਹੌਲ ਵੀ ਬਦਲ ਗਿਆ ਸੀ, ਕਿਉਂਕਿ ਹੁਣ ਨੂੰਹ ਤੇ ਸੱਸ ਦੋਨੋਂ ਮਿਲ ਕੇ ਰਿਸ਼ਤਿਆਂ ਦੀ ਡੋਰ ਨੂੰ ਹੋਰ ਮਜ਼ਬੂਤ ਕਰਨ ਲੱਗੀਆਂ ਸੀ। ਰਿਸ਼ਤੇਦਾਰੀਆਂ ਤੇ ਮੇਲਜੋਲ ਹੀ ਜੀਵਨ ਦੀ ਅਸਲੀ ਪੂੰਜੀ ਨੇ। ਜਦ ਅਸੀਂ ਰਿਸ਼ਤਿਆਂ ਨੂੰ ਨਿਭਾਉਂਦੇ ਹਾਂ ਤਾਂ ਉਹੀ ਰਿਸ਼ਤੇ ਔਖੇ ਵਕਤ ਵਿੱਚ ਸਾਡਾ ਸਹਾਰਾ ਬਣ ਜਾਂਦੇ ਨੇ। ਪਰਿਵਾਰ ਵਿੱਚ ਪਿਆਰ ਤੇ ਆਪਣਾਪਣ ਉਦੋਂ ਹੋਰ ਵੀ ਵੱਧ ਜਾਂਦਾ ਜਦੋਂ ਅਸੀਂ ਰਿਸ਼ਤਿਆਂ ਨੂੰ ਬੋਝ ਨਾ ਸਮਝ ਕੇ ਉਹਨਾਂ ਨੂੰ ਦਿਲ ਤੋਂ ਅਪਣਾਉਂਦੇ ਹਾਂ। ਤਾਂ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।